ਜਿਵੇਂ ਟਾਹਲੀ ਵਾਲਾ ਖੇਤ ਲਿਖਿਆ ਵੀ ਮੇਰਾ ਸਿਵਾ ਬਲੂਗਾ, ਵੀ ਜਾਂ ਤੁਸੀਂ ਦੋ ਵਾਰੀ ਲੱਕੜਾਂ ਲੈ ਕੇ ਆਉਂਗੇ, ਉਹ ਸਾਰਾ ਕੁਝ ਸੱਚ ਹੈ ਜੀ। ਪਤਾ ਨਹੀਂ ਗੀਤਾਂ 'ਚ ਉਹਨੂੰ ਪਹਿਲੇ ਕਿਵੇਂ ਪਤਾ ਲੱਗ ਗਿਆ। ਨਹੀਂ, ਉਸ ਟਾਈਮ ਸਾਨੂੰ ਗ- ਗਾਇਕੀ ਦਾ ਬੜਾ ਸ਼ੌਂਕ ਸੀਗਾ ਵੀ ਮੈਂ ਗਾਇਕ ਬਣਾ, ਵੀ ਕੋਈ ਉਹ ਅੰਕਲ ਲੜਦੇ ਵੀ ਤੇਰਾ ਨੰਬਰ ਘੱਟ ਜਾਣਗੇ, ਤੂੰ ਪੜ੍ਹ, ਪਰ ਉਹ ਉਹਦਾ ਰੁਝਾਨ ਹੀ ਇੱਧਰ ਬਣਿਆ ਹੋਇਆ ਸੀਗਾ।
ਹਮੇਸ਼ਾ ਥਾਪੀ ਮਾਰ ਕੇ ਵੀ ਆਪਣੇ ਆਪ ਨੂੰ ਸੁਪੀਰੀਅਰ ਦੱਸਦਾ ਸੀ।
ਆਪਣਾ ਕੰਮ ਆ, ਵਧੀਆ ਡਿਗਰੀ ਕਰ, ਕੋਈ ਚੰਗੀ ਨੌਕਰੀ ਲੱਗ, ਜਾਂ ਆਪਣਾ ਕੰਮ ਹੈ ਐਗਰੀਕਲਚਰ, ਖੇਤੀ ਦਾ ਕੰਮ ਹੈ। ਉਹ ਮਤਲਬ ਇਹ ਤੋਂ ਮਤਲਬ ਉੱਪਰ ਦੀ ਹੋ ਕੇ ਵੀ ਕਈ ਵਾਰੀ ਅੰਕਲ ਲੜਨ ਦੇ ਬਾਵਜੂਦ ਵੀ ਉਹ ਰੈਸਲ ਕਰਦਾ ਰਹਿੰਦਾ ਵੀ ਕੋਈ ਉਹ ਅੰਕਲ ਲੜਦੇ ਵੀ ਤੇਰਾ ਨੰਬਰ ਘੱਟ ਜਾਣਗੇ, ਤੂੰ ਪੜ੍ਹ। ਪਰ ਉਹ ਉਹਦਾ ਰੁਝਾਨ ਹੀ ਇੱਧਰ ਬਣਿਆ ਹੋਇਆ ਸੀਗਾ ਅਤੇ ਪਰ ਉਹ ਜਿਹੜਾ ਰੁਝਾਨ ਸੀ ਉਹ ਪੂਰਾ ਕਰ ਗਿਆ ਸੀ ਆਪਦਾ।
ਹੁਣ ਕੱਲ੍ਹ ਉਨੱਤੀ ਮਈ ਨੂੰ ਇਸੇ ਸਮਾਧ ਤੇ ਸਿੱਧੂ ਦੀ ਬਰਸੀ ਮਨਾਈ ਜਾਣੀ ਹੈ, ਕੀ ਕੁਛ ਜਿਹੜਾ ਰੱਖਿਆ ਗਿਆ ਪਰਿਵਾਰ ਵੱਲੋਂ ਜਾਂ ਘਰਦਿਆਂ ਵੱਲੋਂ?
ਨਹੀਂ, ਸਾਰਾ ਕੁਝ ਪ੍ਰਬੰਧ ਆ, ਦੇਖੋ ਛਾਂ ਦਾ ਪ੍ਰਬੰਧ ਹੋ ਰਿਹਾ, ਟੈਂਟ ਵਗੈਰਾ ਲੱਗ ਰਹੇ ਨੇ, ਸਾਰਾ ਉਹ ਪ੍ਰਬੰਧ ਹੋ ਰਿਹਾ। ਗੁਰੂ ਸਾਹਿਬ ਆਉਣਗੇ ਸਵੇਰੇ, ਇੱਥੇ ਅਰਦਾਸ ਹੋਣੀ ਆ, ਲੰਗਰ ਪਾਣੀ ਦਾ ਪ੍ਰਬੰਧ ਹੈ, ਪਾਣੀ ਦਾ, ਦੁੱਧ, ਚਾਹ, ਲੱਸੀ, ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਪਰਿਵਾਰ ਨੂੰ। ਪਰ ਜਿੰਨੀਆਂ ਵੀ ਸੰਗਤਾਂ ਆਉਣਗੀਆਂ ਉਹ ਬੜੇ ਆਰਾਮ ਨਾਲ ਇੱਥੇ ਬੈਠਣ, ਕੋਈ ਹੁੱਲੜਬਾਜ਼ੀ ਨਾ, ਮਤਲਬ ਨੌਜਵਾਨ ਵੀ ਪਹੁੰਚਣਾ ਆ, ਸਾਰਾ ਯੂਥ ਆਉਣਾ ਜਿਹਨਾਂ ਨੂੰ ਪਿਆਰ ਕਰਦੇ ਆ, ਪਰ ਉਹਨਾਂ ਨੂੰ ਬੇਨਤੀ ਹੈ ਵੀ ਹੁੱਲੜਬਾਜ਼ੀ ਨਾ ਕਰਨ ਜੀ।
ਹੁਣ ਜਿਹੜੀ ਸਮਾਧ ਸੀ, ਇਹ ਤਿੰਨ ਸਾਲਾਂ ਬਾਅਦ ਦੁਬਾਰਾ ਮਿਸਤਰੀ ਲਾ ਕੇ ਰੈਨੋਵੇਟ ਕੀਤੀ ਗਈ ਹੈ, ਇਹ 'ਚ ਹੋਰ ਕੀ ਕੁਛ ਪਰਿਵਾਰ ਵੱਲੋਂ ਸੋਚਿਆ ਗਿਆ ਜਾਂ ਕੀ ਕਰਨਾ ਹੈ?
ਸਮੇਂ ਸਮੇਂ 'ਤੇ ਮਤਲਬ ਬਦਲਾਅ ਹੁੰਦੇ ਰਹਿੰਦੇ ਨੇ। ਜਿਵੇਂ ਪਹਿਲਾਂ ਇੱਥੇ ਕੋਈ ਸੀਸਾ ਲਗਾਇਆ ਗਿਆ ਸੀ, ਉਸ ਤੋਂ ਬਾਅਦ ਇਹ ਪੱਕਾ ਬਣਾਇਆ ਗਿਆ। ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਮਤਲਬ ਤੁਹਾਡੇ ਵਰਗੇ ਭਰਾ ਆਉਂਦੇ ਆ, ਦੱਸਦੇ ਆ, ਫਿਰ ਉਵੇਂ ਉਵੇਂ ਬਦਲਦਾ ਰਹਿੰਦਾ ਸਿਸਟਮ ਸਾਰਾ ਜੀ।
ਬਿਲਕੁਲ ਬਿਲਕੁਲ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਦੇ ਚਾਹਣ ਵਾਲੇ ਇਸੇ ਤਰ੍ਹਾਂ ਜਿਹੜਾ ਸਿੱਧੂ ਦੇ ਇੱਥੇ ਸਮਾਧ ਤੇ ਆਉਂਦੇ ਨੇ ਔਰ ਸਿੱਧੂ ਦੇ ਜਿਹੜੇ ਸਟੈਚੂ ਨਾਲ ਤਸਵੀਰਾਂ ਖਿਚਾਉਂਦੇ ਨੇ। ਇਹਨਾਂ ਤੋਂ ਵੀ ਜਾਣਨਾ ਚਾਹਾਂਗੇ। ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਸੰਗਰੂਰ ਜ਼ਿਲ੍ਹੇ ਤੋਂ ਜੀ।
ਕਿਵੇਂ ਸਿੱਧੂ ਦੀ ਸਮਾਧ ਤੇ ਲਈ ਆਏ ਹੋ ਜਾਂ ਕੋਈ ਹੋਰ ਕੰਮ ਹੈ ਸੀ?
ਅਸੀਂ।